ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫੇਰ ਤੁਹਾਡੇ ਵਾਸਤੇ ਹਾਈ ਕਲਾਸ ਦੀ ਕਲੈਕਸ਼ਨ ਲੈ ਕੇ ਆਏ ਹਾਂ। ਜਿੱਦਾਂ ਕਿ ਆਪਾਂ ਨੇ ਕੱਲ ਮਹਾਰਾਣੀ ਜਿੰਦਾ ਪਾਇਆ ਸੀ, ਇੰਨਾ ਪਿਆਰ ਦਿੱਤਾ ਤੁਸੀਂ ਵੀਡੀਓ ਨੂੰ, ਇੰਨਾ ਪਿਆਰਾ ਤੁਹਾਡਾ ਰਿਸਪੌਂਸ ਰਿਹਾ। ਸੂਟ ਵੀ ਕੋਸਟਲੀ ਸੀ, ਬਟ ਸੂਟ ਹੈ ਵੀ ਬਹੁਤ ਵਧੀਆ ਸੀ, ਇੱਕ ਨੰਬਰ ਦਾ ਪੀਸ ਸੀ। ਉਹਦੇ ਵਿੱਚ ਦੋ ਤੇ ਤਿੰਨ ਕਲਰ ਇਹੋ ਜਿਹੇ ਹੈ ਜੋ ਸਾਡਾ ਸਟਾਕ ਆਊਟ ਹੋ ਗਿਆ ਸੀ। ਹਰੀਸ਼ ਹੋਰਾਂ ਨੇ ਸੋਲਡ ਆਊਟ ਬੋਲਿਆ ਆ, ਬਟ ਤੁਸੀਂ ਉਹਨਾਂ ਦੀ ਬੁਕਿੰਗ ਕਰਾ ਸਕਦੇ। ਮੈਨੂੰ ਤਾਂ ਸ਼ਾਮ ਪਤਾ ਲੱਗਿਆ, ਕੱਲ ਮੈਂ ਹੈਗੀ ਨਹੀਂ ਸੀ ਇੱਥੇ, ਕਿ ਸੋਲਡ ਆਊਟ ਬੋਲ ਰਹੇ ਆ। ਠੀਕ ਆ ਜੀ, ਕਿਉਂਕਿ ਉਹ ਸਟਾਕ ਅਸੀਂ ਬੁੱਕ ਕਰਾਇਆ ਹੋਇਆ। ਕੱਲ ਸਾਡੇ ਕੋਲ ਪੰਜ ਕੈਟਲੌਗ ਸੀ, ਅਸੀਂ ਹੋਰ ਬੁਕਿੰਗ ਕਰਾਈ ਹੋਈ ਹੈ। ਤੁਸੀਂ ਆਰਾਮ ਨਾਲ ਕੱਲ ਵਾਲੀ ਮਹਾਰਾਣੀ ਜਿੰਦਾ ਦੀ ਬੁਕਿੰਗ ਕਰਾ ਸਕਦੇ ਆ। ਕਿਸੇ ਮੈਡਮ ਨੇ ਤਾਂ ਬੋਲਿਆ ਸੀ, ਰਿਕੁਐਸਟ ਹੈ ਤੁਸੀਂ ਦੁਬਾਰੇ ਮੰਗਵਾਓ, ਪਰ ਇਹਨੇ ਬੋਲਿਆ ਸੀ ਸੋਲਡ ਆਊਟ। ਠੀਕ ਆ ਜੀ, ਉਹਦਾ ਥੋੜਾ ਜਿਹਾ ਪਲੀਜ਼ ਉਹਦੇ ਵਾਸਤੇ ਸੌਰੀ। ਤੇ ਜੋ ਲੇਟੈਸਟ ਆਂਦਾ ਆ ਉਹ ਮਿਲ ਜਾਂਦਾ ਆ, ਅਸੀਂ ਅਰੇਂਜ ਕਰਵਾ ਦਿੰਦੇ ਆ, ਇੱਕ ਦੋ ਦਿਨ ਅੱਗੇ ਪਿੱਛੇ ਹੋ ਜਾਂਦਾ ਆ। ਠੀਕ ਆ, ਕੱਲ ਜਿਨ੍ਹਾਂ ਨੇ ਨਹੀਂ ਦੇਖਿਆ ਤਾਂ ਦੇਖ ਲੈਣਾ ਜੀ, ਕੱਲ ਦੀ ਵੀਡੀਓ ਪਈ ਹੋਈ ਆ ਆਪਣੀ ਬਹੁਤ ਐਕਸਕਲੂਸਿਵ ਜੇ ਪੀਸਿਸ ਦੀ। ਤੇ ਅੱਜ ਵੀ ਇੰਨੇ ਪਿਆਰੇ ਤੇ ਅਟਰੈਕਟਿਵ ਪੀਸ ਆਪਾਂ ਲੈ ਕੇ ਆਏ ਆ। ਥੋੜੀ ਜਿਹੀ ਰੇਂਜ ਤਿੰਨ ਪਲੱਸ ਰਹੇਗੀ, ਹਨਾ, ਤਿੰਨ ਹਜ਼ਾਰ, ਬੱਤੀ ਸੌ, ਉਨੱਤੀ ਸੌ, ਅਠਾਈ ਸੌ ਹਰ ਰੇਂਜ ਵਿੱਚ ਹੈ। ਜਿਹੜਾ ਸਿੰਗਲ ਸਿੰਗਲ ਪੀਸ ਹੈ ਉਸ ਤੇ ਥੋੜਾ ਜਿਹਾ ਡਿਸਕਾਊਂਟ ਵੀ ਦਿੰਦੇ ਆ। ਡਿਸਕਾਊਂਟ ਸਾਡਾ ਇਦਾਂ ਨਹੀਂ ਹੁੰਦਾ ਜੀ ਪੰਜ ਸੌ ਸੱਤ ਸੌ ਦਾ ਫਰਕ ਹੁੰਦਾ ਆ, ਸੌ ਦੋ ਸੌ ਰੁਪਏ ਦਾ ਡਿਸਕਾਊਂਟ ਆਪਾਂ ਦਿੰਦੇ ਆ ਜੋ ਉਹਨਾਂ ਦਾ ਰੇਟ ਹੁੰਦਾ ਆ, ਕਿਉਂਕਿ ਸਾਡੇ ਬਿਲਕੁਲ ਫਰੈਸ਼ ਪੀਸ ਹੁੰਦੇ ਆ। ਬਸ ਇਹ ਹੈ ਕਿਸੇ ਦਾ ਸਿੰਗਲ ਪਿਆ, ਕਿਸੇ ਦੇ ਦੋ ਪਏ। ਠੀਕ ਹੈ ਜੀ, ਇਸ ਕਰਕੇ ਥੋੜਾ ਜਿਹਾ ਤੁਹਾਨੂੰ ਬੈਨੀਫਿਟ ਮਿਲ ਜਾਂਦਾ ਹੈ। ਚੀਜ਼ ਤੁਹਾਨੂੰ ਰਾਮਟੈਕਸ ਬ੍ਰਾਂਡ ਦੀ ਮਿਲ ਰਹੀ ਹੈ, ਐਕਸਕਲੂਸਿਵ ਪੀਸ ਹੈ, ਹਾਈ ਕਲਾਸ ਫੈਬਰਿਕ ਹੁੰਦਾ ਆ। ਦੇਖੋ ਜੀ, ਆਪਣਾ ਸਭ ਤੋਂ ਪਹਿਲਾ piece pure georgette organza fabric ਹੈ, ਦਾਣੇਦਾਰ। ਇੱਥੇ ਤੁਹਾਨੂੰ ਬਹੁਤ ਸੋਹਣਾ ਟਿਸ਼ੂ ਦੇ ਨਾਲ ਐਮਬਰਾਇਡਰੀ ਦੇ ਨਾਲ ਹਾਈਲਾਈਟਿੰਗ ਮਿਲ ਰਹੀ ਹੈ, ਪੂਰੀ ਗੁੰਦਵੀਂ ਐਮਬਰਾਇਡਰੀ। ਇਹ ਤੁਹਾਡਾ ਘੇਰਾ ਆ, ਪੂਰੇ ਹਾਈ ਕਲਾਸ ਫੈਬਰਿਕ, ਬਿਲਕੁਲ new launch party wear collection ਦੀ। ਕਿਉਂਕਿ ਇਸ ਟਾਈਮ ਮੈਂ ਨੋਟਿਸ ਕਰਿਆ, ਅੱਜ ਮੈਂ ਸਰਦੀ ਦੀ ਕੈਟਲੌਗਸ ਪਾਣੀ ਸੀ, ਬਟ ਸਾਡੀ ਇਹਦੀ ਇੰਨੀ ਜ਼ਿਆਦਾ ਡਿਮਾਂਡ ਹੈ ਪਾਰਟੀ ਵੇਅਰ ਦੀ, ਇਸ ਕਰਕੇ ਰਿਪੀਟ ਕਰਤਾ ਹੈ ਜੀ ਪਾਰਟੀ ਵੇਅਰ ਵੀਡੀਓ। ਲਓ ਜੀ, ਥੋੜਾ ਜਿਹਾ ਪਿੱਛੇ ਨੂੰ ਹੋ ਜਾਓ, ਕਿਉਂਕਿ ਸਟਾਕ ਸਰਦੀ ਦਾ ਇੰਨਾ ਜ਼ਿਆਦਾ ਆਇਆ ਪਿਆ ਸੀ, ਬਟ ਤੁਹਾਡੀ ਇੰਨੀ ਡਿਮਾਂਡ ਆ ਰਹੀ ਹੈ ਪਾਰਟੀ ਵੇਅਰ ਦੀ। ਚਾਰੋਂ ਪਾਸੇ ਲੇਸ, ਇੱਥੇ ਤੁਹਾਨੂੰ ਐਮਬਰਾਇਡਰੀ ਮਿਲ ਰਹੀ ਹੈ ਬਹੁਤ ਗਜਬ ਜੀ। ਠੀਕ ਹੈ ਜੀ, ਬੜਾ ਡਿਜ਼ਾਈਨਰ ਪੀਸ ਬਣਾਇਆ ਹੋਇਆ, ਜਿੱਦਾਂ ਬੁਟੀਕ ਸਟਾਈਲ ਪੀਸ ਹੁੰਦੇ ਆ। ਚੁੰਨੀਆਂ ਤੁਹਾਡੀਆਂ ਬਹੁਤ ਜ਼ਿਆਦਾ ਸਲਿਪਰੀ ਬਿਲਕੁਲ ਵੀ ਨਹੀਂ ਹੈਗੀ, ਥੋੜਾ ਪਾਰਟੀ ਵੇਅਰ ਲੁੱਕ ਦੇਣ ਨੂੰ ਥੋੜਾ ਜਿਹਾ ਫਲਫੀ ਲੁੱਕ ਆਇਆ ਹੋਇਆ। ਨੰਬਰ ਰਹੇਗਾ ਇੱਕ, ਕਲਰ ਤੁਸੀਂ ਦੇਖ ਹੀ ਰਹੇ ਹੋ, ਰੇਟ ਰਹੇਗਾ ਤਿੰਨ ਦੋ ਇੱਕ ਅੱਠ। ਇੰਨੇ ਪਿਆਰੇ ਪੀਸ ਦਾ ਬਿਲਕੁਲ ਰੀਜ਼ਨੇਬਲ ਰੇਟ। ਠੀਕ ਹੈ ਜੀ, ਇੰਨੇ 'ਚ ਤਾਂ ਆਪਾਂ ਨੂੰ ਵਰਕ ਵਰਕ ਮਿਲਣਾ ਜਿੰਨੇ 'ਚ ਤੁਹਾਨੂੰ ਪੂਰਾ ਸੂਟ ਮਿਲ ਰਿਹਾ, ਬੜੇ ਫਾਈਨ ਤੇ ਪਿਓਰ ਫੈਬਰਿਕ ਦੇ ਉੱਪਰ। ਨੰਬਰ ਰਹੇਗਾ ਦੋ। ਦੇਖੋ ਜੀ, ਡੀਸੈਂਟ ਲੁੱਕ ਹੈ, ਬੜਾ ਇੱਕੇ ਜਿਹੇ ਰੰਗ ਦਾ ਕੰਮ ਹੈ, ਬਹੁਤ ਬ੍ਰੌਡ ਜਿਹਾ ਨਹੀਂ ਹੈਗਾ, ਬੜਾ ਸਟਲ ਜਿਹਾ ਕੰਮ ਹੈ, ਬੜਾ ਯੂਨੀਕ ਜਿਹਾ ਪੈਚ ਵਰਕ ਦਾ ਕੰਮ ਹੈ ਦੇਖੋ। ਤੇ ਜਿਹੜੀ ਬਾਟਮ ਹੈ ਪਿਓਰ ਕਰੇਪ ਦੀ ਹੈ। ਕਲਰ ਕਿਹੋ ਜਿਹਾ ਰਿਹਾ ਬੇਟੇ? ਐਗਜ਼ੈਕਟ ਠੀਕ ਹੈ ਜੀ। ਨੰਬਰ ਰਹੇਗਾ ਦੋ, ਠੀਕ ਹੈ ਜੀ। ਇਹ ਮਿਲੇਗਾ ਇਸ ਪੀਸ ਦਾ ਬੜਾ ਸ਼ਾਨਦਾਰ ਜਿਹਾ ਦੁਪੱਟਾ। ਦੁਪੱਟੇ ਤੁਹਾਨੂੰ ਸੇਮ ਇਸੇ ਤਰ੍ਹਾਂ ਮਿਲੇਂਗੇ, ਸਾਈਡ ਤੇ ਡਿਜ਼ਾਈਨ ਦੇਖੋ ਜੀ, ਇਸੇ ਟਾਈਪ ਦਾ ਤੁਹਾਨੂੰ ਮਿਲੇਗਾ ਦੁਪੱਟਾ। ਦੇਖੋ ਕਿੰਨੀ ਸ਼ਾਨਦਾਰ ਚੀਜ਼, ਪੂਰਾ ਐਕਸਕਲੂਸਿਵ ਪੀਸ, ਸਿਰਫ ਔਰ ਸਿਰਫ ਬੱਤੀ ਸੌ ਅਠਾਰਾਂ ਰੁਪਏ। ਨੰਬਰ ਰਹੇਗਾ ਦੋ। ਨੈਕਸਟ ਪੀਸ ਨੰਬਰ ਹੈਗਾ ਜੀ ਆਪਣਾ ਤਿੰਨ। ਆ ਲਓ, ਕਲਰ ਚਾਰ, ਚਾਰੋਂ ਗਜਬ। ਇਹ ਰਹੇਗਾ ਇਸ ਪੀਸ ਦਾ ਦੁਪੱਟਾ। ਲਓ ਜੀ, ਦੇਖੋ ਦੇਖੋ ਦੁਪੱਟੇ ਦੀ ਗ੍ਰੇਸ ਤੇ ਦੁਪੱਟੇ ਦੀ ਲੁੱਕ, ਲੇਸ ਦੀ ਫਿਨਿਸ਼ਿੰਗ, ਸ਼ਾਨਦਾਰ ਪੀਸ। ਕਲਰ ਦੇਖੋ ਤੁਸੀਂ, ਚਾਰ ਕਲਰ ਚਾਰੋਂ ਵਧੀਆ। ਨੰਬਰ ਤਿੰਨ, ਬੱਤੀ ਸੌ ਅਠਾਰਾਂ ਰੁਪਏ, ਠੀਕ ਹੈ ਜੀ। ਪ੍ਰੋਪਰ ਪਾਰਟੀ ਵੇਅਰ ਸੂਟ ਬੱਤੀ ਸੌ ਅਠਾਰਾਂ ਰੁਪਏ। ਨੈਕਸਟ ਕਲਰ ਬਸ ਫਰੋਜੀ ਕਲਰ, ਲਾਈਟ ਫਰੋਜੀ ਕਲਰ, ਜਿਨ੍ਹਾਂ ਨੂੰ ਲਾਈਟ ਤੇ ਬ੍ਰਾਈਟ ਜਿਹਾ ਪਸੰਦ ਆ। ਦੇਖੋ ਪ੍ਰੋਪਰ ਪਾਰਟੀ ਵੇਅਰ, ਠੀਕ ਹੈ ਜੀ। ਨੰਬਰ ਰਹੇਗਾ ਚਾਰ। ਆ ਲਓ ਜੀ, ਠੀਕ ਹੈ, ਨੰਬਰ ਚਾਰ। ਨੈਕਸਟ ਪੀਸ ਆ ਲਓ ਜੀ, ਇਹ ਰਹੇਗਾ ਪੀਸ ਬਹੁਤ ਸੋਹਣਾ, ਸੌਫਟ ਐਂਡ ਸਮੂਥ। ਇੱਥੇ ਤੁਹਾਨੂੰ ਫਲਾਵਰ ਮਿਲ ਰਿਹਾ, ਇੱਕ ਮਿਲ ਰਿਹਾ ਸਾਈਡ ਤੇ। ਇਹ ਰਹੇਗਾ ਤੁਹਾਡਾ ਘੇਰਾ, ਘੇਰੇ ਤੇ ਐਮਬਰਾਇਡਰੀ, ਇਨਸਰਟਿੰਗ, ਨੋਟ ਵਰਕ। ਇਹ ਰਹੇਗੀ ਬਾਟਮ, ਫਸਟ ਕਲਾਸ ਪੀਸ, ਠੀਕ ਹੈ ਜੀ। ਬੈਕ ਸਾਈਡ ਤੁਹਾਡੀ ਇਸ ਟਾਈਪ ਦੀ ਰਹੇਗੀ। ਤੇ ਹੁਣ ਦੇਖੋ ਇਸ ਪੀਸ ਦਾ ਦੁਪੱਟਾ, ਨੰਬਰ ਰਹੇਗਾ ਪੰਜ। ਦੇਖੋ ਜੀ, ਇਹ ਮਿਲੇਗਾ ਤੁਹਾਨੂੰ ਦੁਪੱਟਾ, ਸ਼ਾਨਦਾਰ ਦੁਪੱਟਾ, ਇੱਕ ਨੰਬਰ ਦਾ ਪੀਸ, ਨੰਬਰ ਰਹੇਗਾ ਪੰਜ। ਨੇੜੇ ਤੋਂ ਦਿਖਾਓ। ਨੰਬਰ ਰਹੇਗਾ ਨੌ। ਦੇਖੋ ਪੀਸ ਛੇ, ਸੌਰੀ ਛੇ, ਠੀਕ ਹੈ ਜੀ। ਇਹ ਘੇਰਾ, ਇਹ ਰਹੇਗੀ ਬਾਟਮ। ਇਹ ਨਾ ਬਿਲਕੁਲ ਸੌਫਟ ਹੁੰਦਾ ਹੈ, ਜਿਸ ਤਰ੍ਹਾਂ ਮਤਲਬ ਕਿ ਬਿਲਕੁਲ ਸੌਫਟ ਟੱਚ ਦੇ ਵਿੱਚ ਪਾਰਟੀ ਵੇਅਰ ਬੇਸ ਹੁੰਦਾ ਹੈ, ਜਿਸ ਤਰ੍ਹਾਂ ਫੈਬਰਿਕ ਦੇ ਵਿੱਚ ਲਚਕ ਹੁੰਦੀ ਹੈ। ਥੋੜਾ ਹੈਵੀ ਸਾਈਜ਼ ਹੈ, ਫਿਟਿੰਗ 'ਚ ਪ੍ਰੋਬਲਮ ਆਏ ਜਾਂ ਕੁਛ ਆਏ, ਕੰਮ ਵੀ ਥੋੜਾ ਜਿਹਾ ਐਕਸਕਲੂਸਿਵ ਜਿਹਾ ਆ। ਦੇਖੋ ਬੜਾ ਯੂਨੀਕ ਜਿਹਾ ਕੰਮ ਆ। ਇਹ ਤੁਹਾਡੇ ਦੁਪੱਟੇ ਆ, ਨੰਬਰ ਰਹੇਗਾ ਛੇ, ਰੇਟ ਰਹੇਗਾ ਬੱਤੀ ਸੌ ਅਠਾਰਾਂ ਰੁਪਏ। ਇਹ ਸੂਟ ਕੋਸਟਲੀ ਹੈ ਜੀ, ਕਿਉਂਕਿ ਇਹਨਾਂ ਦਾ ਫੈਬਰਿਕ ਬਹੁਤ ਸੁਪੀਰੀਅਰ ਹੈ। ਮੇਨ ਗੱਲ ਹੁੰਦੀ ਹੈ ਕੱਪੜੇ ਤੇ, ਕੱਪੜਾ ਬਿਲਕੁਲ ਦੇਖੋ ਲਚਕ ਵਾਲਾ ਆ, ਸੋਲਿਡ ਫੈਬਰਿਕ ਆ। ਦੇਖੋ ਜੀ, ਇਹ ਘੇਰਾ ਆ, ਠੀਕ ਹੈ, ਨੋਟ ਵਰਕ ਦਾ ਤੇ ਇਹ ਪੂਰਾ ਗੁੰਦਵਾ ਕੰਮ। ਬੋਟਮ ਤੁਹਾਨੂੰ ਇਹ ਮਿਲੇਗੀ। ਰੰਗ ਠੀਕ ਆ ਰਿਹਾ ਬੇਟੇ? ਠੀਕ ਹੈ। ਨੰਬਰ ਰਹੇਗਾ ਸੱਤ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ, ਦੇਖੋ ਡਿਜੀਟਲ ਦੇ ਵਿੱਚ, ਨੰਬਰ ਸੱਤ। ਨੈਕਸਟ ਪੀਸ ਨੰਬਰ ਰਹੇਗਾ ਇਸ ਪੀਸ ਦਾ ਅੱਠ। ਦੇਖੋ, ਬਹੁਤ ਸ਼ਾਨਦਾਰ ਪੀਸ ਚੱਲ ਰਹੇ ਹੈ। ਰੇਟ ਤੁਹਾਨੂੰ ਨਾਲ ਦੇ ਨਾਲ ਦੱਸਿਆ ਜਾਏਗਾ ਜੀ, ਜਿਹਦਾ ਜਿਹੜਾ ਰੇਟ ਹੋਏਗਾ। ਨੰਬਰ ਰਹੇਗਾ ਅੱਠ। ਆ ਲਓ, ਠੀਕ ਹੈ, ਬਿਲਕੁਲ ਯੂਨੀਕ ਪੀਸ। ਜਿਨ੍ਹਾਂ ਨੂੰ ਥੋੜਾ ਜਿਹਾ ਸੌਫਟਨੈਸ ਜਾਣਾ ਆ ਤੇ ਦਿਖਾਵਾਂਗੇ ਤੁਹਾਨੂੰ। Proper party wear tissue silk ਦਾ ਸੂਟ ਰਹੇਗਾ, ਪ੍ਰੋਪਰ ਹੈਂਡਵਰਕ ਕਰਿਆ ਹੋਇਆ। ਦੇਖੋ ਜੀ, ਪੂਰੇ ਹੈਂਡਵਰਕ ਦਾ ਕੰਮ ਹੈ, ਪੂਰਾ ਹੈਵੀ ਦਬਕੇ ਦਾ, ਠੀਕ ਹੈ ਜੀ। ਇਹ ਤੁਹਾਡਾ ਹੈਮਿੰਗ ਪਾਰਟ ਹੈ, ਇਹ ਤੁਹਾਡੀ ਰਹੇਗੀ ਬਾਟਮ। ਰਹੇਗਾ ਨੌ। ਇਹ ਤੁਹਾਨੂੰ ਪੂਰਾ ਹੈਂਡਵਰਕ ਦਾ ਕੰਮ ਮਿਲੇਗਾ। ਇਹ ਥੋੜਾ ਕੋਸਟਲੀ ਪੀਸ ਹੈ ਜੀ, ਠੀਕ ਹੈ ਜੀ, ਇਹ ਥੋੜਾ ਕੋਸਟਲੀ ਪੀਸ ਹੈ। ਇਹ ਬੱਤੀ ਸੌ ਅਠਾਰਾਂ ਵਾਲਾ ਸੂਟ ਬਿਲਕੁਲ ਵੀ ਨਹੀਂ ਹੈ, ਠੀਕ ਹੈ ਜੀ। ਇਹ ਪਿਓਰ ਕਰੇਬ ਦੀ ਬਾਟਮ ਹੈ। ਇਹ ਤੁਹਾਨੂੰ ਪੀਸ ਮਿਲ ਰਿਹਾ, ਇਹ ਚਾਰ ਹਜ਼ਾਰ ਪਲੱਸ ਦੀ ਰੇਂਜ ਦਾ ਸੂਟ ਆ। ਲਿਓ ਜੀ, ਇਹ ਰਹੇਗਾ ਦੁਪੱਟਾ, ਬਹੁਤ ਐਕਸਕਲੂਸਿਵ ਪੀਸ। ਇਹਦੇ ਕਈ ਸੈੱਟ ਆਏ ਸੀ, ਇਹਦਾ ਇੱਕ ਦੋ ਹੀ ਪੀਸ ਆਪਣੇ ਕੋਲ, ਇੱਕ ਆ ਰਿਹਾ, ਇੱਕ ਆ ਰਿਹਾ। ਦੇਖੋ ਜੀ, ਇਹ ਵੀ ਬਿਲਕੁਲ ਲੇਟ ਹੈ। ਦੇਖੋ, ਇਹਦੀ ਬਹੁਤ ਸੁਪੀਰੀਅਰ ਚੀਜ਼ ਹੈ ਇਹ, ਫਿਨਿਸ਼ਿੰਗ, ਬਾਰਡਰਿੰਗ ਵਿੱਚ ਪੈਚ ਵਰਕ। ਨੰਬਰ ਰਹੇਗਾ ਨੌ, ਠੀਕ ਹੈ ਜੀ। ਬਸ ਜਿਹਨੂੰ ਪਸੰਦ ਆਣਾ ਹੈ, ਫਟਾਫਟ ਬੁੱਕ ਕਰਾ ਲੈਣਾ ਆ। ਸੌ ਡੇਢ ਸੌ ਰੁਪਏ ਦਾ ਆਪਾਂ ਫਰਕ ਲਗਾਉਂਦੇ ਹਾਂ ਜੀ, ਜਿਸ ਟਾਈਮ ਇਹ ਸਿੰਗਲ ਸਿੰਗਲ ਪੀਸ ਆਪਾਂ ਪਾਉਂਦੇ ਆ। ਰੀਜ਼ਨ ਕੀ ਹੈ, ਪਿੱਛੇ ਤੋਂ ਹੁਣ ਇਹ ਸਟਾਕ ਨਹੀਂ ਮਿਲੇਗਾ। ਸਾਡੇ ਕੋਲ ਇੱਕ ਦੋ ਪੀਸ ਹੁੰਦਾ ਹੈ, ਉਹਦਾ ਤੁਹਾਨੂੰ ਇਹ ਬੈਨੀਫਿਟ ਹੋ ਜਾਂਦਾ ਹੈ ਕਿ ਤੁਹਾਡੇ ਕੋਲ ਆਪਸ਼ਨ ਨਹੀਂ ਹੁੰਦਾ, ਕਲਰ ਆਪਸ਼ਨ, ਇਸ ਕਰਕੇ ਥੋੜਾ ਜਿਹਾ ਖੋਲ ਦੋ ਇਸ ਬੈਨੀਫਿਟ ਦੇ ਵਿੱਚ ਤੁਹਾਨੂੰ ਸੌ ਦੋ ਸੌ ਰੁਪਏ ਦਾ ਫਰਕ ਪੈ ਜਾਂਦਾ ਹੈ, ਠੀਕ ਹੈ। ਤੁਹਾਨੂੰ ਪਤਾ ਹੈ ਉੱਚੀ ਰੇਂਜ ਦਾ ਪੀਸ ਆ। ਨੰਬਰ ਰਹੇਗਾ ਦਸ, ਟਿਸ਼ੂ ਸਿਲਕ ਹੈ, ਪੂਰਾ ਕੰਮ ਬਹੁਤ ਸੋਹਣਾ, ਹੈਵੀ ਕੰਮ। ਮਤਲਬ ਇਹੀ ਇਹੀ ਕੰਮ ਆਪਾਂ ਕਰਾਓ ਨਾ ਦੋ ਦੋ ਹਜ਼ਾਰ ਦਾ, ਤਾਂ ਆਪਾਂ ਨੂੰ ਇਹ ਕੰਮ ਹੋ ਕੇ ਮਿਲਦਾ ਆ। ਪਿਓਰ ਕਰੇਪ ਦੀ ਬਾਟਮ ਤੇ ਦੁਪੱਟੇ ਪੂਰੇ ਡਿਜ਼ਾਈਨ ਹੋਏ ਵੇ, ਦੇਖੋ ਪੂਰੀ ਫਿਨਿਸ਼ਿੰਗ ਦੇ ਨਾਲ and boutique style suit. Number ਰਹੇਗਾ ਦਸ, ਠੀਕ ਹੈ ਜੀ। ਇਹ ਰਹੇਗਾ ਪੀਸ, ਠੀਕ ਹੈ, ਇੱਕ ਨੰਬਰ ਦਾ। ਨੈਕਸਟ ਪੀਸ, ਸਾਰੇ ਪ੍ਰੋਪਰ ਪਾਰਟੀ ਵੇਅਰ ਚੱਲ ਰਹੇ ਹੈ। ਇਹ ਰਹੇਗਾ ਇਹ ਰਹੇਗਾ ਇਹਦਾ ਨੈਕਸਟ ਪੀਸ, ਨੰਬਰ ਰਹੇਗਾ ਗਿਆਰਾਂ। ਆ ਲਓ ਜੀ, ਇਹ ਇੱਥੇ ਤੁਹਾਨੂੰ ਵਰਕ ਮਿਲ ਰਿਹਾ, ਨੰਬਰ ਗਿਆਰਾਂ। ਨੈਕਸਟ ਪੀਸ ਆ ਗਿਆ ਆਪਣਾ ਇਹ ਵਾਲਾ ਪੀਸ। ਇਹ ਵੀ ਆਪਾਂ ਨੇ ਫੁੱਲ ਕੁਆਂਟੀਟੀ ਦੇ ਵਿੱਚ ਸੂਟ ਸੇਲ ਕੀਤੇ ਆ। ਪਿਓਰ ਦਾ ਸੂਟ ਆ, party wear base, designer girlish look ਦਾ ਪੀਸ ਹੈ, ਜਿਸ ਤਰ੍ਹਾਂ ਗਰਲਿਸ਼ ਲੁੱਕ ਚ ਮੰਗਦੇ ਆ। ਇਕੱਤੀ ਸੌ ਨੜਿਨਵੇਂ ਰੁਪਏ ਇਸ ਪੀਸ ਦਾ ਰੇਟ ਰਹੇਗਾ, ਤਿੰਨ ਇੱਕ ਨੌਂ ਨੌਂ, ਠੀਕ ਹੈ ਜੀ। ਇਹ ਰਹੇਗੀ ਮਾਡਲ ਦੀ ਲੁੱਕ, ਇਹ ਰਹੇਗਾ ਤੁਹਾਡਾ ਦੁਪੱਟਾ, ਡਿਜ਼ਾਈਨਰ ਦੁਪੱਟਾ। ਦੇਖੋ ਜੀ, ਤਿੰਨ ਇੱਕ ਨੌਂ ਨੌਂ ਇਸ ਪੀਸ ਦਾ ਰੇਟ ਰਹੇਗਾ, ਇਕੱਤੀ ਸੌ ਨੜਿਨਵੇਂ ਰੁਪਏ। ਆਹ ਦੇਖੋ ਪੀਸ, ਸ਼ਾਨਦਾਰ ਪੀਸ, ਖੂਬ ਲੰਬੇ ਚੌੜੇ ਦੁਪੱਟੇ, ਪੂਰੇ ਗਰਲਿਸ਼ ਲੁੱਕ 'ਚ। ਚਾਹੇ ਤੁਸੀਂ ਪੈਂਟ ਬਣਵਾਓ, ਚਾਹੇ ਤੁਸੀਂ ਸਲਵਾਰ ਸੂਟ ਬਣਵਾਓ। ਨੰਬਰ ਰਹੇਗਾ ਬਾਰਾਂ। ਕਲਰ ਆਪਸ਼ਨ ਚ ਇਹਦੇ ਵਿੱਚ ਸਿਰਫ ਦੋ ਪੀਸ ਮਿਲेंगे। ਬਸ ਇਦਾਂ ਹੀ ਦਿਖਾਓ, ਦੋ ਪੀਸ ਮਿਲेंगे। ਇੱਕ ਰਹੇਗਾ ਆਹ ਵਾਲਾ ਪੀਸ, ਦੇਖੋ ਜੀ, ਨੰਬਰ ਰਹੇਗਾ ਤੇਰਾਂ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਠੀਕ ਹੈ ਜੀ, ਇਕੱਤੀ ਸੌ ਨੜਿਨਵੇਂ ਰੁਪਏ ਇਸ ਪੀਸ ਦਾ ਰੇਟ ਰਹੇਗਾ। ਨੈਕਸਟ ਪੀਸ ਇਹ ਰਹੇਗਾ ਜੀ। ਨੈਕਸਟ ਪੀਸ ਇਹ ਤੁਹਾਨੂੰ ਥੋੜਾ ਜਿਹਾ ਬੈਨੀਫਿਟ ਦੇ ਵਿੱਚ ਮਿਲ ਰਹੇ ਹੈ। ਇਹ ਤੁਹਾਡਾ ਗਲਾ ਆ। ਸੂਟ ਇਹ ਚਾਰ ਚਾਰ ਹਜ਼ਾਰ ਦੀ ਰੇਂਜ ਦੇ ਆ ਜੀ, ਠੀਕ ਹੈ, ਪੰਤਾਲੀ ਪੰਤਾਲੀ ਸੌ ਦੇ ਪਿਓਰ ਟਿਸ਼ੂ ਸਿਲਕ ਦਾ ਸੂਟ। ਇਹ ਤੁਹਾਡੀ ਬਾਟਮ। ਨੰਬਰ ਰਹੇਗਾ ਇਸ ਪੀਸ ਦਾ ਚੌਦਾਂ। ਦੁਪੱਟਾ ਦਿਖਾਓ ਜੀ। ਇਹ ਰਹੇਗਾ ਦੁਪੱਟਾ। ਲਓ ਜੀ, ਸ਼ਾਨਦਾਰ ਪੀਸ ਟਿਸ਼ੂ ਸਿਲਕ ਦਾ, ਨੰਬਰ ਚੌਦਾਂ। ਨੈਕਸਟ ਪੀਸ ਇਹ ਰਹੇਗਾ ਜੀ। ਸਾਰੇ ਪਾਰਟੀ ਵੇਅਰ ਪੀਸ ਹੈ, ਅੱਜ ਥੋੜੇ ਜਿਹੇ ਬੈਨੀਫਿਟ ਦੇ ਵਿੱਚ ਮਿਲ ਰਹੇ ਹੈ, ਇਸ ਕਰਕੇ ਫਟਾਫਟ ਬੁਕਿੰਗ ਕਰਾ ਲੈਣੀ ਹੈ ਜਿਹੜਾ ਵੀ ਸੂਟ ਪਸੰਦ ਆਂਦਾ ਆ। ਬਿਲਕੁਲ ਹੈਵੀ ਦੁਪੱਟੇ ਦੇ ਨਾਲ, ਦੁਪੱਟੇ ਤੇ ਪੂਰਾ ਬਾਰਡਰ ਹੈ, ਵਿਆਹ ਫੰਕਸ਼ਨ 'ਚ ਪਾਉਣ ਵਾਲਾ ਸੂਟ ਹੈ ਪ੍ਰੋਪਰ। ਆ ਦੇਖੋ, ਨੰਬਰ ਰਹੇਗਾ ਪੰਦਰਾਂ। ਪੂਰੇ ਤੇ ਬੁੱਟੀ ਬੁੱਟੀਆਂ ਤੇ ਬਹੁਤ ਸੋਹਣਾ ਦੁਪੱਟਾ, ਪਿਓਰ ਸਿਲਕ ਦਾ ਸੂਟ। ਨੰਬਰ ਰਹੇਗਾ ਸੋਲਾਂ। ਬੈਨੀਫਿਟ ਦਾ ਉਠਾਣਾ ਹੈ ਫਟਾਫਟ ਫਾਇਦਾ, ਕਿਉਂਕਿ ਬਹੁਤ ਪਿਆਰੇ ਪਿਆਰੇ ਮਿਲ ਰਹੇ ਹੈ ਸੂਟ। ਆ ਲਓ ਜੀ, ਨੰਬਰ ਸੋਲਾਂ। ਸਿਮ ਵਨ ਲੈ ਕੇ ਜਾ ਹਰੀਸ਼ ਨੀਚੇ। ਲੋ ਜੀ, ਨੈਕਸਟ ਪੀਸ ਆ ਲਓ ਜੀ। ਇੱਕ ਪੀਸ ਤੁਹਾਨੂੰ ਆ ਮਿਲੂਗਾ, ਇਹ ਵੀ ਮਹਿੰਗਾ ਆ ਜੀ, ਚਾਰ ਹਜ਼ਾਰ ਪਲੱਸ ਦੀ ਰੇਂਜ ਦੇ ਸੂਟ ਹੈ, ਸਾਡੇ ਤੋਂ ਖਰੀਦੇ ਹੋਏ ਆ। ਅੱਜ ਸੌ ਦੋ ਸੌ ਰੁਪਏ ਦਾ ਤੁਹਾਨੂੰ ਫਰਕ ਪਾ ਕੇ ਸੂਟ ਦੇ ਰਹੇ ਹੈ, ਕਿਉਂਕਿ ਪਿੱਛੇ ਸਟਾਕ ਹੈ ਨਹੀਂ, ਰੀਸਟਾਕ ਹੋਏਗਾ ਨਹੀਂ। ਸਿੰਗਲ ਸਿੰਗਲ ਪੀਸ ਸਾਡੇ ਕੋਲ ਬਚੇ ਹੋਏ ਆ। ਸੂਟ ਆ ਪ੍ਰੋਪਰ ਪਾਰਟੀ ਵੇਅਰ, ਹੈਵੀ ਤੇ ਹਾਈ ਕਲਾਸ ਸੂਟ, ਪੂਰਾ ਵਰਕ, ਘੇਰਾ, ਐਮਬਰਾਇਡਰੀ, ਪੂਰੇ ਹੈਵੀ ਸੂਟ ਤੁਹਾਨੂੰ ਮਿਲ ਰਹੇ ਹੈ। ਸਲਵਾਰ ਦੇ ਪੌਂਚੇ ਤੇ ਕੰਮ, ਜੋ ਤੁਹਾਨੂੰ ਸ਼ੋਰੂਮਾਂ 'ਚ ਪੰਜ ਪੰਜ ਹਜ਼ਾਰ ਦਾ ਸੂਟ ਮਿਲਣਾ ਨਾ, ਉਹ ਚੀਜ਼ ਮਿਲ ਰਹੀ ਹੈ ਰਾਮਟੈਕਸ ਬ੍ਰਾਂਡ ਦੇ। ਠੀਕ ਹੈ ਜੀ, ਸਤਾਰਾਂ ਨੰਬਰ। ਨੈਕਸਟ ਪੀਸ ਨੰਬਰ ਰਹੇਗਾ ਅਠਾਰਾਂ। ਦੇਖੋ ਪੀਸ, ਹੈ ਨਾ ਗਜਬ ਪੀਸ। ਇਹ ਘੇਰਾ ਪੂਰੇ ਐਕਸਕਲੂਸਿਵ ਪਿਓਰ ਕਰੇਪ, ਨੰਬਰ ਰਹੇਗਾ ਅਠਾਰਾਂ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਦੇਖੋ, ਸ਼ਾਨਦਾਰ ਪੀਸ, ਚਾਰੋਂ ਪਾਸੇ ਲੇਸ ਵਿੱਚ ਇਨਸਰਟਿੰਗ ਡਿਜੀਟਲ ਪ੍ਰਿੰਟਿੰਗ, ਨੰਬਰ ਅਠਾਰਾਂ। ਬਿਨਾਂ ਦੇਰੀ ਕਰੇ ਸੂਟ ਬੁੱਕ ਕਰਾਣਾ ਆ ਜਿਹੜਾ ਵੀ ਆ ਰਿਹਾ ਪਸੰਦ। ਸਾਰੇ ਐਕਸਕਲੂਸਿਵ ਪੀਸ ਆ ਰਹੇ ਹੈ ਫਿਲਹਾਲ। ਆ ਦੇਖੋ ਜੀ, ਬਹੁਤ ਸ਼ਾਨਦਾਰ ਪੀਸ। ਇਹ ਸੈਂਤੀ ਸੌ ਰੁਪਏ ਵਾਲਾ ਰੇਟ ਦਾ ਸੂਟ ਆ, ਸਿੰਗਲ ਪੀਸ ਹੈ। ਥੋੜਾ ਜਿਹਾ ਡਿਸਕਾਊਂਟ ਤੇ ਦਹਾਂਗੇ ਆਪਣੇ ਕਸਟਮਰਸ ਨੂੰ, ਠੀਕ ਹੈ ਜੀ। ਇੱਥੇ ਤੁਹਾਨੂੰ ਫੁੱਲ ਮਿਲ ਰਿਹਾ। ਇਹ ਤੁਹਾਡੀ ਬੈਕ ਸਾਈਡ ਹੈ, ਟਿਸ਼ੂ ਸਿਲਕ ਦਾ ਸੂਟ ਹੈ, ਕਹਿੰਦਾ ਕੁਹਾਂਦਾ ਪੀਸ। ਬਾਜੂਆਂ ਤੁਹਾਨੂੰ ਅਲੱਗ ਤੋਂ ਮਿਲ ਰਹੀਆਂ, ਜਿੱਡਾ ਮਰਜ਼ੀ ਤੁਹਾਡਾ ਸਾਈਜ਼ ਹੋਏ, ਤੇ ਫਿਟਿੰਗ ਵੀ ਇੰਨੀ ਪਿਆਰੀ ਆਣੀ ਹੈ ਨਾ, ਖੜੀ ਖੜੀ ਫਿਟਿੰਗ ਨਹੀਂ ਆਣੀ। ਕੱਪੜੇ ਦੀ ਤਾਰ ਇਹੋ ਜਿਹੀ ਹੁੰਦੀ ਹੈ ਸੌਫਟ, ਕਿਉਂਕਿ ਇਹ ਹੈਗਾ ਰਾਮਟੈਕਸ ਬ੍ਰਾਂਡ ਦਾ ਸੂਟ। ਇਹ ਦੇਖੋ, ਇਹ ਦੁਪੱਟਾ, ਸ਼ਾਨਦਾਰ ਪੀਸ, ਟਿਸ਼ੂ ਸਿਲਕ ਦੇ ਸੂਟ ਆ, ਨੰਬਰ ਰਹੇਗਾ ਉੱਨੀ। ਨੈਕਸਟ ਪੀਸ ਲੋ ਜੀ, ਨੈਕਸਟ ਪੀਸ ਰਹੇਗਾ ਆਪਣਾ
ਰੈਡ ਆ
ਟਮਾਟਰੀ ਰੈੱਡ ਨਹੀਂ ਹੈ, ਇਹ ਰਸਟ ਕਲਰ ਹੈ। ਇਹਦਾ ਆਪਾਂ ਨੇ ਸ਼ੋਰਟ ਵੀ ਪਾਇਆ ਹੋਇਆ। ਇਹਦਾ ਸਾਡੇ ਕੋਲ ਕੋਈ ਕੁਆਂਟੀਟੀ ਨਹੀਂ ਹੈਗੀ, ਇੱਕੇ ਪੀਸ ਆ ਜੀ ਆਪਣੇ ਕੋਲ ਬਸ, ਠੀਕ ਹੈ ਜੀ। ਛੱਤੀ ਸੌ ਨੜਿਨਵੇਂ ਦਾ ਸੀ, ਅੱਜ ਤੁਹਾਨੂੰ ਇਹ ਲਾਸਟ ਪੀਸ ਪੈਂਤੀ ਸੌ ਰੁਪਏ ਦਾ ਪਊਗਾ ਜੀ। ਨੰਬਰ ਰਹੇਗਾ ਵੀਹ। ਕੋਈ ਪੀਸ ਨਹੀਂ ਹੈ ਇਹਦੇ ਵਿੱਚ ਹੁਣ, ਨਾ ਆਣਾ ਨਾ ਹੈ, ਠੀਕ ਹੈ ਜੀ। ਨੰਬਰ ਰਹੇਗਾ ਵੀਹ। ਪੀਸ ਆਏਗਾ ਜੀ ਤੁਹਾਡਾ ਪਿਓਰ ਸਿਲਕ ਦੇ ਸੂਟ। ਇਹ ਆ ਗਏ ਜੀ light weight silk, pure silk ਦੇ ਪੀਸ रहेंगे, ਬੜੇ ਜ਼ਬਰਦਸਤ। ਆ ਦੇਖੋ ਜੀ, ਠੀਕ ਹੈ। ਤਿੰਨ ਪੰਜ ਨੌਂ ਤਿੰਨ ਇਹਦਾ ਰੇਟ ਹੈ ਜੀ। ਲੋ ਜੀ, ਇੱਥੇ ਕਾਊਂਟਰ ਤੇ ਹੀ ਰੱਖ ਦੇ ਦੋਨਾਂ ਨੂੰ ਨਾ ਪਹਿਲਾਂ। ਹਰੀਸ਼, ਪਹਿਲੇ ਵੀਡੀਓ ਸਿਲਕ ਦੇ ਸੂਟ ਦਿਖਾਵਾਂਗੇ, ਬਿਲਕੁਲ ਲਾਈਟ weight, ਜਿਨ੍ਹਾਂ ਨੂੰ ਸਿਲਕ ਪਸੰਦ ਆ, ਠੀਕ ਹੈ ਜੀ। ਬਿਲਕੁਲ ਲਾਈਟ weight silk ਆ ਲਓ, ਵੇਟਲੈਸ ਕੱਪੜਾ ਹੈ ਜੀ, ਇਹਦੇ ਵਿੱਚ weight ਨਹੀਂ ਹੈਗਾ। ਦੇਖੋ, ਬੜਾ ਹਾਈ ਕਲਾਸ ਦਾ ਪੀਸ ਸਿਰਫ ਪੈਂਤੀ ਸੌ ਤਰਾਨਵੇਂ ਰੁਪਏ ਚ ਦੇ ਰਹੇ ਹਾਂ। ਦੇਖੋ, ਹੈਂਡ ਦਾ ਕੰਮ ਕਰਿਆ ਹੋਇਆ ਪੂਰਾ, ਜਰੀ ਦਾ ਤੇ ਹੈਂਡ ਦਾ, ਜਰੀ ਵੀ ਥੋੜੀ ਜੀ ਸੋਬਰ ਜੀ। ਇਹ ਤੁਹਾਡਾ ਘੇਰਾ ਇਹ ਰਹੇਗਾ ਇੱਥੇ, ਮਤਲਬ ਡਿਜੀਟਲ ਚ ਪ੍ਰਿੰਟ ਤੇ ਪੇਂਟ ਕਰਿਆ ਹੋਇਆ, ਉਹਦੇ ਉੱਪਰ ਐਮਬਰਾਇਡਰੀ, ਸਾਈਡ ਤੇ ਬਾਜੂਆਂ। ਬਹੁਤ ਸੁਪੀਰੀਅਰ ਫੈਬਰਿਕ, ਅੱਛੇ ਫੈਬਰਿਕ ਤੇ ਅੱਛਾ ਕੰਮ, ਠੀਕ ਹੈ ਜੀ। ਨੰਬਰ ਰਹੇਗਾ ਇਸ ਪੀਸ ਦਾ ਇੱਕੀ। ਇੰਚ ਟੇਪ ਦੇ ਭਾਵਨਾ। ਲਓ ਜੀ, ਲੈਂਥ ਦੇਖੋ ਜੀ ਹੁਣ ਸੂਟ ਦੀ, ਇੱਥੇ ਤੱਕ ਆ ਰਹੀ ਹੈ ਪੰਤਾਲੀ। ਹੁਣ ਜੇ ਤੁਸੀਂ ਇੱਥੇ ਤੱਕ ਕਰਨੀ ਹੈ, ਠੀਕ ਹੈ, ਸੁਣੋ ਜੀ, ਤਰਤਾਲੀ ਦੋ ਤੱਕ ਥੋੜਾ ਜਿਹਾ ਉੱਪਰ ਤੇ ਗਲਾ ਕਰਨਾ ਪਏਗਾ। ਇੱਧਰ ਦਿਖਾਓ ਗਲਾ, ਥੋੜਾ ਜਿਹਾ ਗਲਾ ਇਦਾਂ ਕਰਨਾ ਪੈਣਾ ਜੇ ਬਤਾਲੀ ਤਰਤਾਲੀ ਤੱਕ ਲੈਣੀ ਹੈ, ਠੀਕ ਹੈ, ਨਹੀਂ ਤਾਂ ਪੰਤਾਲੀ ਲੈਂਥ ਆਏਗੀ। ਇਹ ਤੁਹਾਡਾ ਬਾਟਮ ਹੈ ਤਿੰਨ ਮੀਟਰ ਦਾ, ਨੰਬਰ ਰਹੇਗਾ ਇਕੱਤੀ। ਸਿਲਕ ਦਾ ਹੀ, ਲਾਈਟ weight silk ਦਾ ਹੀ ਤੁਹਾਨੂੰ ਡਿਜੀਟਲ ਦੇ ਵਿੱਚ ਮਿਲੇਗਾ, ਪੇਂਟ ਦੇ ਨਾਲ ਦੁਪੱਟਾ, ਚਾਰੋਂ ਪਾਸੇ ਕਟਵਰਕ, ਸਕੈਲਪਿੰਗ, ਪੂਰਾ ਹਾਈਲਾਈਟਿੰਗ, ਬੜੇ ਅੱਛੇ ਸੂਟ ਪੈਂਤੀ ਸੌ ਤਰਾਨਵੇਂ ਰੁਪਏ ਚ ਤੁਹਾਨੂੰ ਆ ਮਿਲੂਗੇ। ਨੈਕਸਟ ਕਲਰ, ਦੁਪੱਟਾ ਨਾ ਖੋਲਿਓ ਭਾਵਨਾ ਹੁਣ, ਹੈ ਨਾ? ਹਾਂ, ਲੋ ਜੀ, ਬਿਲਕੁਲ ਪਿਓਰ ਸਿਲਕ ਦਾ ਸੂਟ, ਜਮਾ ਲਾਈਟ weight ਹੁੰਦੇ ਆ ਨਾ ਜਿਹੜੇ ਸਿਲਕ ਦੇ ਸੂਟ। ਨੰਬਰ ਬਾਈ। ਲਓ ਜੀ, ਨੈਕਸਟ ਪੀਸ, ਨੰਬਰ ਰਹੇਗਾ ਤੇਈ। ਆ ਲਓ ਜੀ, ਆਪਣੇ ਦੋ ਚੈਨਲ ਹੈ ਜੀ, ਇੱਕ ਹੈਗਾ ਸਵੀਟੀ ਬੁਟੀਕ, ਇੱਕ ਹੈਗਾ Sweety Collections. ਕਲੈਕਸ਼ਨ ਤੇ ਹਮੇਸ਼ਾ ਐਕਸਕਲੂਸਿਵ ਪੀਸ ਰਹਿੰਦੇ ਆ, ਪਾਰਟੀ ਵੇਅਰ ਚਾਹੀਦੇ ਹੈ, ਹੈਵੀ ਸੂਟਸ ਚਾਹੀਦੇ ਹੈ, ਹਨਾ, ਵਿਆਹ ਫੰਕਸ਼ਨ ਦੇ ਅਕੋਰਡਿੰਗ, ਤਾਂ ਉਸ ਹਿਸਾਬ ਦਾ ਸੂਟ ਰਹੇਗਾ ਇਹ ਵਾਲਾ, ਠੀਕ ਹੈ ਜੀ। ਤੇ ਜਿਹੜਾ ਆਪਣਾ ਸਵੀਟੀ ਬੁਟੀਕ ਹੈਗਾ, ਨਾਰਮਲ ਰੇਂਜ ਦੇ ਪੀਸ ਆਉਂਦੇ ਆ, ਬਟ ਹੁੰਦੇ ਬ੍ਰਾਂਡ ਦੇ ਹੀ ਆ। ਨੰਬਰ ਤੇਈ, ਠੀਕ ਹੈ ਜੀ। ਨੈਕਸਟ ਪੀਸ ਚੌਵੀ ਨੰਬਰ, ਆ ਲਓ ਜੀ, ਦੁਪੱਟਾ, ਬਾਟਮ, ਚੌਵੀ ਨੰਬਰ, ਠੀਕ ਹੈ ਜੀ। ਨੈਕਸਟ ਪੀਸ ਪੱਚੀ ਨੰਬਰ, ਦੇਖੋ ਲਾਈਟ ਲਾਈਟ ਸ਼ੇਡ, ਕਲਰ ਕਿਹੇ ਜਾ ਰਿਹਾ ਬੇਟੇ? ਓਕੇ, ਨੰਬਰ ਰਹੇਗਾ ਪੱਚੀ, ਤਿੰਨ ਪੰਜ ਨੌਂ ਤਿੰਨ, ਇਹ ਰਹੇਗਾ ਆਪਣੇ ਪੀਸਿਸ ਦਾ ਰੇਟ। ਨੈਕਸਟ ਪੀਸ ਦੇਖੋ, ਇਹ ਵੀ ਸੈਂਤੀ ਸੌ ਰੁਪਏ ਦੀ ਰੇਂਜ ਹੈ ਜੀ। ਅੱਜ ਸਿੰਗਲ ਪੀਸ ਹੈ, ਥੋੜਾ ਜਿਹਾ ਡਿਸਕਾਊਂਟ ਤੇ ਮਿਲੇਗਾ। ਇਹ ਤੁਹਾਨੂੰ ਐਮਬਰਾਇਡਰੀ ਮਿਲ ਰਹੀ ਹੈ, ਪਿਓਰ ਔਰਗੈਂਜਾ ਦਾ ਸੂਟ ਆ, ਬਹੁਤ ਸੋਹਣੀ ਐਮਬਰਾਇਡਰੀ ਹੈ, ਪਿਓਰ ਕਰੇਪ ਦੀ ਬਾਟਮ ਹੈ, ਠੀਕ ਹੈ ਜੀ। ਨੰਬਰ ਰਹੇਗਾ ਛੱਬੀ। ਨੰਬਰ ਇਹ ਰਹੇਗਾ ਤੁਹਾਡਾ, ਦੇਖੋ ਜੀ, ਹਾਂ ਲਓ, ਇਹ ਦੁਪੱਟਾ ਦੇਖੋ, ਬਹੁਤ ਸੋਹਣਾ ਦੁਪੱਟਾ, ਬਹੁਤ ਪਿਆਰਾ ਪੀਸ, ਹੈਵੀ ਸੂਟ ਹੈ ਜੀ, ਪਿਓਰ ਔਰਗੈਂਜਾ ਦੇ ਉੱਪਰ, ਬਿਲਕੁਲ soft. Next piece pure crepe ਤੇ ਰਹੇਗਾ ਤੁਹਾਡਾ super hit design, super hit design ਹੈ ਜੀ ਇਹ ਆਪਣੇ ਬੁਟੀਕ ਦਾ ਇਸ ਟਾਈਮ। ਗੋਲਡਨ ਸਕਿਨ ਕਲਰ ਦਾ ਸੂਟ, ਇਹ ਤੁਹਾਡਾ ਤਿੰਨ ਇੱਕ ਨੌਂ ਨੌਂ ਦਾ ਸੀ ਨਾ ਇਹ ਸੂਟ? ਹਾਂ, ਇਹ ਘੇਰਾ ਹੈ ਜੀ ਤੁਹਾਡਾ, ਇਹ ਰਹੇਗੀ ਬਾਟਮ ਤਿੰਨ ਮੀਟਰ ਦੀ, ਪਿਓਰ ਕਰੇਪ ਦਾ ਹੀ ਸੂਟ ਆ, ਪੂਰਾ ਐਮਬਰਾਇਡਰੀ ਵਾਲਾ ਆ। ਨੰਬਰ ਰਹੇਗਾ ਸਤਾਈ। ਇਹ ਮਿਲੇਗਾ ਪਿਓਰ ਚਨੌਨ ਦਾ ਲੇਸ ਦੇ ਨਾਲ ਦੁਪੱਟਾ, ਨੰਬਰ ਰਹੇਗਾ ਸਤਾਈ। ਨੈਕਸਟ ਪੀਸ ਲਓ ਜੀ, ਇਹ ਵੀ ivory beige colour, super hit design। ਬਸ ਇਹ ਸਿੰਗਲ ਸਿੰਗਲ ਪੀਸ ਹੈ ਜੀ ਹੁਣ, ਠੀਕ ਹੈ। ਹੁਣ ਆਉਂਗੇ ਡੇਢ ਦੋ ਮਹੀਨਿਆਂ ਬਾਅਦ। ਇਹ ਤੁਹਾਡੀ ਬਾਟਮ ਪਿਓਰ ਕਰੇਪ ਦੀ, ਠੀਕ ਹੈ। ਤੇਈ ਇੰਚ ਤੱਕ ਘੇਰਾ ਬਣਦਾ ਹੈ, ਜਿਹਦਾ ਇੱਕੀ ਹੈ, ਛੋਟੀ ਛੋਟੀ ਬੁੱਟੀ ਅੰਦਰ ਚਲੀ ਜਾਂਦੀ ਹੈ, ਠੀਕ ਹੈ ਜੀ। ਬਾਟਮ ਤੇ ਵੀ ਵਰਕ, ਬੜਾ ਅੱਛਾ ਪੀਸ, ਨੰਬਰ ਅਠਾਈ। ਇਹ ਅਸੀਂ ਸਟਿਚ ਵੀ ਕਰਵਾਇਆ ਹੋਇਆ ਆ। ਆ ਦੇਖੋ, ਪੂਰੀ ਐਮਬਰਾਇਡਰੀ ਹੈ ਜੀ ਇਹਦੇ ਵਿੱਚ, ਬਹੁਤ ਸੋਹਣੀ ਜੀ, ਠੀਕ ਹੈ। ਨੰਬਰ ਰਹੇਗਾ ਅਠਾਈ। ਪੀਸ ਸਿਲਕ ਦੀ ਬਾਟਮ, ਸੁਪਰ ਹਿੱਟ ਡਿਜ਼ਾਈਨ ਦਿਖਾ ਰਹੀ ਹਾਂ ਜਿਹੜੇ ਤੁਹਾਨੂੰ ਇਹ ਆਪਣੇ ਬੁਟੀਕ ਦੇ ਸੁਪਰ ਹਿੱਟ ਡਿਜ਼ਾਈਨ ਹੈ। ਇਹ ਘੇਰਾ ਆ, ਨਿੱਕੀਆਂ ਨਿੱਕੀਆਂ ਬੁੱਟੀਆਂ, ਨੰਬਰ ਉਨੱਤੀ, ਉਨੱਤੀ ਸੌ ਰੁਪਿਆ ਇਹਦਾ ਰੇਟ ਆ, ਠੀਕ ਹੈ ਜੀ। ਇਹ ਚਾਰੋਂ ਪਾਸੇ ਬਾਰਡਰ, ਉਨੱਤੀ ਸੌ ਇਸ ਪੀਸ ਦਾ ਰੇਟ ਹੈ। ਪਿਓਰ ਪਾਰਟੀ ਵੇਅਰ ਸੂਟ ਆ। ਇਹ ਦੇਖੋ, ਬੜਾ ਐਕਸਕਲੂਸਿਵ ਜਿਹਾ ਪੀਸ ਦੇਖੋ, ਥੋੜਾ ਥੋੜਾ ਜਿਹਾ ਕੰਮ ਬਾਰਡਰ ਤੇ ਚੁੰਨੀ ਦੇ ਫੋਰ ਸਾਈਡ ਬਾਰਡਰ। ਇੱਕ ਪੀਸ ਤੁਹਾਨੂੰ ਹੋਰ ਅੱਛਾ ਜਿਹਾ ਦਿਖਾਉਂਦੇ ਆ। ਇਹ ਵੀ ਉਨੱਤੀ ਸੌ ਰੁਪਏ ਦਾ ਹੀ ਹੈਗਾ ਆ। ਆ ਲਓ ਜੀ, ਇਹ ਸਿੰਗਲ ਸਿੰਗਲ ਪੀਸ ਹੈਗੇ ਆ। ਇਹ ਪੈਨਲ ਤੇ ਕੰਮ ਆ, ਗ੍ਰੀਨ ਕਲਰ ਹੈ, ਪਿਓਰ ਔਰਗੈਂਜਾ ਦਾ, ਇੱਥੇ ਐਮਬਰਾਇਡਰੀ ਆ। ਇਹ ਤੁਹਾਡਾ ਘੇਰਾ ਆ ਜੀ। ਇਹ ਰਹੇਗੀ ਬਾਟਮ, ਬਾਟਮ ਦੇ ਇੱਥੇ ਐਮਬਰਾਇਡਰੀ, ਠੀਕ ਹੈ। ਹੁਣ ਦਿਖਾਵਾਂਗੇ ਤੁਹਾਨੂੰ ਇਸ ਪੀਸ ਦਾ ਦੁਪੱਟਾ, ਨੰਬਰ ਰਹੇਗਾ ਤੀਹ। ਲਓ ਜੀ, ਆ ਦੇਖੋ, ਨੰਬਰ ਰਹੇਗਾ ਤੀਹ। ਦੇਖੋ ਡਿਜ਼ਾਈਨਿੰਗ ਦੇਖੋ ਦੁਪੱਟੇ ਦੀ, ਠੀਕ ਹੈ ਜੀ। ਹੁਣ ਦਿਖਾਵਾਂਗੇ ਤੁਹਾਨੂੰ ਇੱਕ ਪੀਸ ਲਾਸਟ ਦੇ ਵੀ ਹੈਗਾ, ਲਾਸਟ ਪੀਸ। ਇਹ ਵੀ ਸੈਂਤੀ ਸੌ ਰੁਪਏ ਦੀ ਰੇਂਜ ਹੈ, ਥੋੜਾ ਜਿਹਾ ਡਿਸਕਾਊਂਟ ਦਵਾਂਗੇ, ਸਿੰਗਲ ਪੀਸ ਆ। ਲਓ ਜੀ, ਇਹ ਤੁਹਾਡਾ ਇੱਥੇ ਤੇ ਇਹ ਘੇਰਾ ਰਹੇਗਾ, ਸਿਲਕ ਦੀ ਰਹੇਗੀ ਬਾਟਮ, ਨੰਬਰ ਰਹੇਗਾ ਇੱਕ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਹਾਂ ਲਓ ਜੀ, ਠੀਕ ਹੈ, ਨੰਬਰ ਰਹੇਗਾ ਇਕੱਤੀ। ਨੈਕਸਟ ਪੀਸ, ਇੱਕ ਤੁਹਾਨੂੰ ਇਹ ਸੈੱਟ ਵੀ ਆ ਗਏ ਹੈ, ਇਹ ਵਾਲੇ ਵੀ ਮੰਗ ਰਹੇ ਸੀ ਤੁਸੀਂ ਅੰਬੀਆਂ ਵਾਲੇ ਡਿਜ਼ਾਈਨ, ਠੀਕ ਹੈ ਜੀ। ਇਹਨਾਂ ਨੀਚੇ ਰੱਖ ਲਏ ਸੈੱਟ। ਦੋ ਚਾਰ ਛੇ ਅੱਠ ਇਹਨਾਂ ਦਾ ਰੇਟ ਹੈ ਜੀ। ਲਓ ਜੀ, ਪੰਜ ਪੀਸਿਸ ਦੇ ਸੈੱਟ ਆਏ ਆ ਇਹ ਵਾਲੇ। ਇਹ ਸੂਟ ਵੀ ਆ ਗਏ ਜੀ, ਇਹ ਵੀ ਤੁਹਾਨੂੰ ਇੱਕ ਵਾਰ ਸ਼ੋਅ ਕਰਦੇ ਆ। ਇਹ ਵਾਲੇ ਸੂਟ ਇਦਾਂ ਦੇ ਆ, ਅਸੀਂ ਦਸ ਸੈੱਟ ਮੰਗਵਾਉਂਦੇ ਆ, ਅੱਠ ਸੈੱਟ ਮੰਗਵਾਉਂਦੇ ਆ, ਉਹਦੇ ਵਿੱਚ ਸਾਡੇ ਕੋਲ ਇੱਕ ਦੋ ਪੀਸ ਬਚਦਾ ਆ, ਫਿਰ ਅਸੀਂ ਉਹਨੂੰ ਵੀਡੀਓ ਦੇ ਵਿੱਚ ਪਾਉਂਦੇ ਆ ਸੇਲ ਦਾ। ਉਹ ਤੁਹਾਡੀ ਐਡੀ ਡਿਮਾਂਡ ਆਂਦੀ ਆ ਤੇ ਅਸੀਂ ਅੱਠ ਅੱਠ ਸੈੱਟ ਫਿਰ ਆਰਡਰ ਕਰਦੇ ਆ, ਠੀਕ ਹੈ ਜੀ। ਇਹ ਕਿੱਦਾਂ ਕਿੱਦਾਂ ਰੈਡੀ ਕਰਵਾਉਂਦੇ ਆ ਬਸ ਸਾਨੂੰ ਹੀ ਪਤਾ ਹੈ ਜੀ, ਕਿਉਂਕਿ ਤੁਹਾਡੀ ਡਿਮਾਂਡ ਇੰਨੀ ਆਉਂਦੀ ਹੈ ਹਮੇਸ਼ਾ ਹੀ। ਇੱਕ ਆਹ ਡਿਜ਼ਾਈਨ, ਇੱਕ ਇਹ ਡਿਜ਼ਾਈਨ ਅੰਬੀ ਵਾਲਾ ਸੁਪਰ ਹਿੱਟ ਗਿਆ ਜੀ। ਬਲੈਕ ਕਲਰ, ਕਲਰ ਦਿਖਾ ਦਿਓ ਜੀ ਸਾਰੇ ਪਹਿਲਾਂ ਤਾਂ ਇੱਕ ਵਾਰ।
ਠੀਕ ਆ ਜੀ। ਲਓ ਜੀ, ਚੌਵੀ ਸੌ ਅਠਾਹਠ ਰੁਪਏ ਦਾ ਸੂਟ ਸੀ, ਪਿਓਰ ਜੋਰਜੱਟ ਦਾ, ਹੈਂਡ ਵਰਕ ਵਾਲਾ। ਇਹ ਮੇਰੇ ਕੋਲ ਸਿੰਗਲ ਪੀਸ ਬਚਿਆ ਸੀ ਇਹਦਾ, ਮੈਂ ਉਹ ਵੀਡੀਓ ਦੇ ਵਿੱਚ ਪਾਇਆ ਸੀ, ਬਲਕਿ ਮੈਨੂੰ ਲੱਗਾ ਚੌਵੀ ਸੌ ਰੁਪਏ ਚ ਪਾਇਆ ਸੀ, ਹਨਾ, ਸੱਠ ਰੁਪਏ ਲੈਸ ਕਰਕੇ। ਫਿਰ ਉਹਦੀ ਇੰਨੀ ਡਬਲ ਡਬਲ ਬੁਕਿੰਗਾਂ ਹੋ ਗਈਆਂ, ਸਾਨੂੰ ਹੋਰ ਇੰਨੇ ਸੈੱਟ ਮੰਗਵਾਉਣੇ ਪੈ ਗਏ। ਠੀਕ ਹੈ ਜੀ, ਇਸ ਕਰਕੇ ਪਰ ਮੈਂ ਮੰਗਵਾ ਦਿੰਦੀ ਹਾਂ ਫਿਰ ਉਸੇ ਟਾਈਮ ਜਦ ਮੇਰੇ ਕਸਟਮਰ ਮੰਗਦੇ ਆ। ਠੀਕ ਹੈ ਜੀ। ਲਓ ਜੀ, ਕਿਉਂਕਿ ਜੋ ਚੀਜ਼ ਤੁਹਾਨੂੰ ਪਸੰਦ ਆਏਗੀ ਉਹੀ ਚੀਜ਼ ਸਾਡੇ ਕਾਊਂਟਰ ਤੇ ਰਿਪੀਟ ਟੂ ਰਿਪੀਟ ਆਏਗੀ। ਹੁਣ ਮਹਾਰਾਣੀ ਜਿੰਦਾ ਆਏਗੀ, ਦੁਬਾਰਾ ਫਿਰ ਆਏਗੀ ਜੀ। ਠੀਕ ਹੈ, ਬੱਤੀ ਨੰਬਰ, ਜੋ ਤੁਸੀਂ ਚੀਜ਼ ਪਸੰਦ ਕਰੋਗੇ ਉਹੀ ਆਊਗੀ। ਪਿਓਰ ਜੋਰਜੱਟ ਦਾ ਕੱਪੜਾ, ਪਿਓਰ ਜੋਰਜੱਟ ਦਾ, ਨੋਟ ਵਰਕ ਦੇ ਨਾਲ। ਇਹ ਸੂਟ ਇੰਨੀ ਜ਼ਿਆਦਾ ਡਿਮਾਂਡ ਆ ਗਈ ਸੀ, ਇੱਕ ਸੂਟ ਹੀ ਸੀ ਸਾਡੇ ਕੋਲੇ। ਆ ਲਓ ਜੀ, ਸਭ ਦੇ ਆਰਡਰ ਕੰਪਲੀਟ ਕਰਤੇ। ਇੱਕ ਦੋ ਦਿਨ ਅੱਗੇ ਪਿੱਛੇ ਤਾਂ ਹੋ ਜਾਂਦਾ ਹੈ ਕਿਉਂਕਿ ਸਟਾਕ ਮੰਗਾ ਕੇ ਦੇਣਾ ਹੁੰਦਾ ਹੈ। ਠੀਕ ਹੈ, ਬੱਤੀ ਨੰਬਰ। ਆ ਦੇਖੋ, ਇੱਕ ਕਲਰ ਇਹ ਹੈ ਜੀ ਇਹਦੇ ਵਿੱਚ, ਰਸਟ ਸ਼ੇਡ। ਤੇਤੀ ਨੰਬਰ। ਇਹ ਲਗਾਤਾਰ ਅਸੀਂ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ, ਇਸ ਕਰਕੇ ਜ਼ਿਆਦਾ ਖੋਲ ਕੇ ਡੀਪ ਨਹੀਂ ਦਿਖਾਵਾਂਗੀ, ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਇਹ ਸੂਟ ਤਾਂ ਇਦਾਂ ਹੀ ਵਿਕ ਜਾਂਦੇ ਆ ਕਿਉਂਕਿ ਇਹਨਾਂ ਦੀ ਤਾਂ ਸਭ ਨੂੰ ਪਹਿਚਾਣ ਹੈ ਸੂਟਾਂ ਦੀ। ਚੌਂਤੀ number, black colour, Z black colour. ਪੈਂਤੀ ਨੰਬਰ, ਲਓ ਜੀ। ਠੀਕ ਹੈ, ਨੈਕਸਟ ਪੀਸ ਚੱਕੋ ਜੀ, ਬਲੂ ਕਲਰ। ਠੀਕ ਹੈ ਜੀ, ਛੱਤੀ ਨੰਬਰ, ਆ ਲਓ ਜੀ, ਹੈ ਨਾ ਪੀਸ। ਹੁਣ ਦਿਖਾਉਂਦੇ ਆ ਤੁਹਾਨੂੰ ਤੁਹਾਡਾ ਸੁਪਰ ਹਿੱਟ ਆਪਣੀ ਵੀਡੀਓ ਦਾ, ਬੁਟੀਕ ਦਾ। ਲਓ ਜੀ, ਆਹ ਦੇਖੋ, ਇਹ ਵਾਲੇ ਸੈੱਟ ਇਹੀ ਹੈ ਜਿਹੜਾ ਮੈਂ ਵੇਅਰ ਕੀਤਾ ਹੋਇਆ। ਇਸ ਸੂਟ ਦੇ ਪਿੱਛੇ ਬਹੁਤ ਜ਼ਿਆਦਾ ਡਿਮਾਂਡ ਆਂਦੀ ਇਸ ਕਲਰ ਦੀ, ਤੇ ਉਸ ਦਿਨ ਤਾਂ ਸਾਡੇ ਕੋਲ ਤਿੰਨੇ ਸੀ। ਠੀਕ ਹੈ ਜੀ, ਹੁਣ ਇਹ ਮੇਰੇ ਖਿਆਲ ਚ ਅੱਠ ਹੈ ਨਾ, ਤਿੰਨ ਸੈੱਟ ਉਹ ਟੁੱਟ ਗਏ ਜਿਹੜੇ ਉਹਨਾਂ ਦੇ ਆ, ਪੰਜ ਸੈੱਟ ਇਹ ਪੂਰੇ ਆ, ਅੱਠ ਪੀਸ ਸਾਡੇ ਕੋਲ ਇਸ ਰੰਗ ਦੇ ਹੈਗੇ ਆ। ਲਓ ਜੀ, ਹੁਣ ਦੇਖ ਲਓ, ਬਸ ਕਲਰ ਕਲਰ ਦੇਖੀ ਜਾਓ ਜੀ। ਚੀਜ਼ ਤੁਹਾਨੂੰ ਬਿਲਕੁਲ ਕਾਟਨ ਦੀ ਮਿਲੇਗੀ। ਇਹ ਸਰਦੀਆਂ ਦੇ ਵਿੱਚ ਪਾਓ, ਗਰਮੀਆਂ ਦੇ ਵਿੱਚ ਪਾਓ, ਸੋਲਿਡ ਫੈਬਰਿਕ ਹੈ। ਅੰਨਾ ਧੁੰਦ ਸੇਲ ਕਰਿਆ ਜੀ ਅਸੀਂ, ਅੱਸੀ ਪਚਾਸੀ ਸੈੱਟ ਅਸੀਂ ਸੇਲ ਕਰ ਚੁੱਕੇ ਹਾਂ ਇਹਨਾਂ ਦੇ। ਹਲੇ ਵੀ ਤੁਹਾਡੇ ਸਾਹਮਣੇ ਡਿਮਾਂਡ ਕਿੰਨੀ ਹਾਈ ਲੈਵਲ ਤੇ ਆ। ਆ ਲਓ, ਚਾਰ ਕਲਰ ਚਾਰੋਂ ਦਿਖਾਵਾਂਗੇ ਤੁਹਾਨੂੰ। ਇੱਕ ਤਾਂ ਕੱਪੜਾ ਬਿਲਕੁਲ ਮਲਾਈ ਵਰਗਾ, ਦੇਖੋ ਮੈਂ ਇਹਨੂੰ ਤਿੰਨ ਮਹੀਨਿਆਂ ਤੋਂ ਪਾ ਰਹੀ ਹਾਂ। ਦੇਖੋ ਜੀ, ਚੁੰਨੀਆਂ ਧੋ ਲੀਆਂ, ਸਭ ਕਰ ਲਿਆ, ਨਾ ਤਾਂ ਕੁਝ ਵਿਗੜਦਾ ਹੈ ਚੁੰਨੀ ਦਾ। ਇਹ ਕਹਿੰਦੇ ਆ ਨਾ ਉੜ ਜਾਂਦਾ ਕੁਛ ਹੁੰਦਾ, ਕੁਛ ਨਹੀਂ ਵਿਗੜਦਾ। ਮੈਂ ਲਗਾਤਾਰ ਇਹਨੂੰ ਵੇਅਰ ਕਰ ਰਹੀ ਹਾਂ। ਇਹ ਐਮਬਰਾਇਡਰੀ ਹੈ ਬਹੁਤ ਸੋਹਣੀ, ਠੀਕ ਹੈ। ਇਹ ਘੇਰਾ ਆ, ਬਿਲਕੁਲ ਸੌਫਟ ਮਖਮਲ ਵਰਗਾ ਕੱਪੜਾ। ਸਭ ਤੋਂ ਪਲੱਸ ਪੁਆਇੰਟ ਆਪਣਾ ਸਰਦਾਰੀ ਛੋਟਾ ਛੋਟਾ ਪ੍ਰਿੰਟ, ਠੀਕ ਹੈ ਜੀ। ਨੰਬਰ ਰਹੇਗਾ ਸੈਂਤੀ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ, ਬਹੁਤ ਗਜਬ ਜਿਹਾ। ਇਸੇ ਸੂਟ ਦੀ ਡਿਮਾਂਡ ਸੀ ਬਹੁਤ ਜ਼ਿਆਦਾ, ਜਿਸ ਕਰਕੇ ਇਹ ਸੂਟ ਆਪਾਂ ਨੇ ਰੀਸਟਾਕ ਕਰਵਾਇਆ। Next colour, ਅਠੱਤੀ ਨੰਬਰ ਆ ਲਓ ਜੀ, ਠੀਕ ਹੈ। ਨੈਕਸਟ ਕਲਰ, ਨਹੀਂ ਨਹੀਂ ਨਹੀਂ, ਉਨੱਤੀ ਨੰਬਰ, ਲਓ ਜੀ ਉਨੱਤੀ ਨੰਬਰ, ਠੀਕ ਹੈ ਜੀ। ਅਠਾਰਾਂ ਨੜਿਨਵੇਂ ਇਸ ਪੀਸ ਦਾ ਰੇਟ ਰਹੇਗਾ। ਲਓ ਜੀ, ਇੱਕ ਇਹ ਆ ਗਿਆ ਦੋ ਚਾਰ ਛੇ ਅੱਠ ਵਾਲੇ ਦਾ। ਇਹਦਾ ਸਾਡੇ ਕੋਲ ਕੋਈ ਕੁਆਂਟੀਟੀ ਨਹੀਂ ਹੈ ਜੀ, ਇੱਕੋ ਸੈੱਟ ਆ, ਇਹ ਇੱਕੋ ਮਿਲਿਆ ਸੀ, ਠੀਕ ਆ ਜੀ, ਇੱਕੇ ਸੈੱਟ ਆ, ਦੋ ਚਾਰ ਛੇ ਅੱਠ। ਆ ਲਓ ਜੀ, ਦੇਖੋ ਸ਼ਾਨਦਾਰ ਪੀਸ, ਆ ਲਓ ਜੀ, ਠੀਕ ਆ। ਇੱਥੇ ਐਮਬਰਾਇਡਰੀ, ਇੱਕ ਤੁਹਾਨੂੰ ਇੱਥੇ ਜਾਮ ਕਾਟਨ ਦਾ ਸੂਟ ਹੈ, ਜਿਨ੍ਹਾਂ ਨੂੰ ਮਤਲਬ ਕਿ ਇਹ ਵੀ ਜਾਮ ਕਾਟਨ ਦੀ ਬਿਨਾਂ ਲਾਈਨਿੰਗ ਤੋਂ ਬਣਦਾ ਆ, ਜਿਨ੍ਹਾਂ ਨੇ ਸਰਦੀ ਦਾ ਨਹੀਂ ਪਾਣਾ ਹੁੰਦਾ, ਥੋੜਾ ਜਿਹਾ ਪਾਰਟੀ ਵੇਅਰ ਪੀਸ ਚਾਹੀਦਾ ਆ, ਫਟਾਫਟ ਬੁਕਿੰਗ ਕਰਾ ਲੈਣਾ। ਨੰਬਰ ਰਹੇਗਾ ਚਾਲੀ, ਚੌਵੀ ਸੌ ਅਠਾਹਠ ਰੁਪਏ ਇਸ ਪੀਸ ਦਾ ਰੇਟ ਰਹੇਗਾ। ਨੈਕਸਟ ਕਲਰ ਰਹੇਗਾ ਆਪਣਾ ਫਿਰੋਜੀ। ਨੰਬਰ ਲਿਓ ਜੀ, ਆ ਲਓ, ਇੱਕ ਰਹੇਗਾ ਆਪਣਾ ਫਿਰੋਜੀ ਕਲਰ, ਦੇਖੋ ਜੀ ਸ਼ਾਨਦਾਰ ਪੀਸ। ਨੰਬਰ ਰਹੇਗਾ ਇਕਤਾਲੀ। ਨੈਕਸਟ ਪੀਸ ਨੰਬਰ ਰਹੇਗਾ ਬਤਾਲੀ। ਆ ਲਓ ਜੀ, ਦੇਖੋ ਜੀ ਪੀਸ। ਨੈਕਸਟ ਪੀਸ ਨੰਬਰ ਰਹੇਗਾ ਤੇਰਾਲੀ। ਇਹ ਹੈ ਜੀ ਅੱਜ ਦੀ ਕਲੈਕਸ਼ਨ। ਹੁਣ ਤੁਹਾਨੂੰ ਕੱਢਾਂਗੇ ਇੱਕ ਲੱਕੀ ਡਰਾਅ। ਲਿਆਓ ਜੀ ਭਾਵਨਾ, ਲੈ ਜੀ, ਆ ਰਹੇਗਾ ਆਪਣਾ ਤੇਰਾਲੀ ਨੰਬਰ, ਠੀਕ ਹੈ ਜੀ। ਇਹ ਹੈ ਜੀ ਅੱਜ ਦੀ ਕਲੈਕਸ਼ਨ। ਕਿੱਦਾਂ ਦੀ ਲੱਗੀ ਪਿਆਰਾ ਜਿਹਾ ਕਮੈਂਟ ਸਲਾਹ ਜ਼ਰੂਰ ਦੇਣੀ ਆ। ਲੈ ਜੀ, ਇਹ ਆਪਾਂ ਨੇ ਮਹਾਰਾਣੀ ਜਿੰਦਾ ਕੱਲ ਪਾਈ ਆ, ਦੇਖੋ ਜੀ ਸਤਾਈ ਅਕਤੂਬਰ ਦੀ ਵੀਡੀਓ ਹੈ, ਮਹਾਰਾਣੀ ਜਿੰਦਾ ਨਿਊ ਲਾਂਚ, ਠੀਕ ਹੈ ਜੀ। ਇਹਦੇ ਆਪਾਂ ਕੱਢਾਂਗੇ ਹੁਣ ਕਮੈਂਟ, ਠੀਕ ਹੈ ਜੀ, ਹੁਣ ਕੱਢਾਂਗੇ ਆਪਾਂ ਕਮੈਂਟ। ਲੈ ਜੀ, ਸਭ ਤੋਂ ਪਹਿਲਾਂ ਕਮੈਂਟ ਦੇਖਦੇ ਹਾਂ ਆਪਾਂ। ਰਣਜੀਤ ਕੌਰ, ਇਹਨਾਂ ਦੇ ਲਾਈਕ ਵੀ ਪੰਜ ਆਏ ਆ ਇਹਨਾਂ ਦੇ ਕਮੈਂਟ ਨੂੰ। ਦੀਦੀ ਹੁਣ ਤਾਂ ਸਾਡਾ ਵੀ ਮਨ ਨਹੀਂ ਕਰਦਾ ਕਮੈਂਟ ਕਰਨ ਨੂੰ। ਕਿਉਂ ਜੀ? ਕਿਉਂਕਿ ਤੁਸੀਂ ਪਤਾ ਨਹੀਂ ਕਿੱਥੋਂ ਲੱਕੀ ਡਰਾ ਕੱਢ ਦਿੰਦੇ ਹੋ। ਸਾਨੂੰ ਬਹੁਤ ਟਾਈਮ ਹੋ ਗਿਆ ਤੁਹਾਡੇ ਨਾਲ ਜੁੜਿਆ ਨੂੰ, ਪਰ ਅਜੇ ਤੱਕ ਕਦੀ ਸਾਡਾ ਨੰਬਰ ਨਹੀਂ ਆਇਆ। ਓ ਸੌਰੀ ਮੈਮ, ਐਕਚੁਅਲੀ ਅਸੀਂ ਤਾਂ ਦੇਖੋ ਜੀ ਸਾਰਿਆਂ ਦਾ ਹੀ ਕੱਢਦੀ ਹਾਂ ਮੈਂ ਤਾਂ ਤੁਹਾਡੇ ਸਾਹਮਣੇ ਹੀ ਹਨਾ, ਅਜੇ ਤੱਕ ਕਦੇ ਨਹੀਂ ਸਾਡਾ ਨੰਬਰ ਆਇਆ। ਅਸੀਂ ਹਰ ਵੀਡੀਓ ਵੇਖ ਕੇ ਦੇ ਹਾਂ, ਪਤਾ ਲੱਗਦਾ ਰਹਿੰਦਾ ਹੈ ਕੀ ਰਿਵਾਜ ਚੱਲ ਰਿਹਾ। Thank you so ਮੱਚ, ਤੁਸੀਂ ਸਾਡੇ ਨਾਲ ਜੁੜੇ ਹੋਏ ਹੋ। ਤੇ ਅੱਛਾ, ਤੁਹਾਨੂੰ ਲਾਈਕ ਵੀ ਪੰਜ ਕਰੇ ਹੋਏ ਆ। ਲਓ ਛੇਵਾਂ ਮੈਂ ਵੀ ਕਰਤਾ, ਠੀਕ ਹੈ ਜੀ। ਲਓ ਜੀ, ਅੱਜ ਮੈਡਮ ਦਾ ਹੀ ਕੱਢਦੇ ਆ ਕਿਉਂਕਿ ਬੜਾ ਸੋਹਣਾ ਇਹਨਾਂ ਨੇ ਕਮੈਂਟ ਕਰਿਆ ਸਭ ਤੋਂ ਪਹਿਲਾਂ ਤੇ ਜੁੜੇ ਹੋਏ ਆ ਆਪਾਂ। ਦੇਖੋ ਮੈਂ ਸੋਚ ਰਹੀ ਹਾਂ ਜਿਨ੍ਹਾਂ ਤੇ ਲਾਈਕ ਜ਼ਿਆਦਾ ਆਉਂਦੇ ਆ ਹਨਾ, ਜਿੱਦਾਂ ਮੈਡਮ ਤੇ ਲਾਈਕ ਆਏ ਆ, ਹੋਰ ਵੀ ਆਏ ਹੋਏਗੇ।
Sorry, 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 sorry. ਇਹ ਸੌਖਾ ਤਰੀਕਾ ਹੈ, ਜਿਹਦੇ ਤੇ ਲਾਈਕ ਜ਼ਿਆਦਾ ਹੋਏ, ਅੱਛਾ ਲਿਖਿਆ ਹੋਵੇ, ਸਾਡੇ ਨਾਲ ਆਪਣਾ ਸਾਂਝਾ ਕਰਿਆ ਹੋਏ, ਹੈ ਨਾ, ਤੇ ਉਹ ਵਧੀਆ ਲੱਗਦਾ ਆ। ਅੱਜ ਇਹਦਾ ਮੈਡਮ ਦਾ ਹੀ ਕੱਢਦੇ ਆ, ਠੀਕ ਹੈ ਜੀ, ਕਿਉਂਕਿ ਇਹਨਾਂ ਨੂੰ ਸਭ ਤੋਂ ਜ਼ਿਆਦਾ ਲਾਈਕ ਆਏ ਹੋਏ ਆ। ਤੇ ਲਓ ਜੀ ਮੈਡਮ ਜੀ, ਅੱਜ ਤੁਹਾਡਾ ਹੀ ਕੱਢਦੇ ਆ, ਕਿਉਂਕਿ ਆਪਾਂ ਪੂਰਾ ਇੱਕ ਮਹੀਨਾ ਕੱਢਾਂਗੇ, ਠੀਕ ਹੈ ਜੀ। ਰਣਜੀਤ ਕੌਰ ਮੈਡਮ ਹੈ, ਨੜਿੰਨਵੇਂ ਇਹਨਾਂ ਦੇ ਕਮੈਂਟ ਹੈ। ਕਮੈਂਟ ਤਾਂ ਮੈਡਮ ਜੀ ਤੁਹਾਡੇ ਨੜਿੰਨਵੇਂ ਹੀ ਆ, ਠੀਕ ਹੈ ਜੀ, but thank you so much ਇੰਨਾ ਪਿਆਰ ਦੇਣ ਵਾਸਤੇ। ਲਓ ਜੀ, ਤੁਹਾਡਾ ਨਿਕਲ ਗਿਆ ਕਮੈਂਟ, ਠੀਕ ਹੈ। ਤੁਸੀਂ ਕਹਿੰਦੇ ਹੋ ਤੁਸੀਂ ਸਾਰੇ ਪਤਾ ਨਹੀਂ ਕਿੱਥੋਂ ਕੱਢਦੇ ਆ, ਤੁਹਾਡਾ ਹੀ ਕੱਢਿਆ ਆ। ਤੇ ਜਿੱਦਾਂ ਜਿਹਦਾ ਲੱਕੀ ਡਰਾਅ ਨਿਕਲਦਾ ਹੈ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਸਾਨੂੰ ਭੇਜਣਾ ਹੁੰਦਾ ਹੈ। ਅਸੀਂ ਪੰਜ ਸੌ ਰੁਪਏ ਦੀ ਰੇਂਜ ਦਾ ਕੋਈ ਵੀ ਸੂਟ ਭੇਜਦੇ ਹਾਂ। ਬਹੁਤ ਕੋਸਟਲੀ ਮੈਂ ਨਹੀਂ ਦਿੰਦੀ, ਕਿਉਂਕਿ ਮੇਰਾ ਲਗਾਤਾਰ ਕਈ ਵਾਰੀ ਪੰਦਰਾਂ ਦਿਨ ਕੱਢਦੀ ਹਾਂ, ਕਈ ਵਾਰੀ ਹੁਣ ਮੇਰਾ ਹੈਗਾ ਆ ਸ਼ਾਇਦ ਮੈਂ ਇੱਕ ਮਹੀਨਾ ਲਗਾਤਾਰ ਕੱਢਾਂਗੀ, ਹਰ ਰੋਜ਼ ਇੱਕ ਲੱਕੀ ਡਰਾਅ। ਉਹਦੇ ਵਿੱਚ ਮੇਰਾ ਇਹੀ ਮੇਨ ਮਕਸਦ ਹੈ ਕੱਢਣ ਦਾ ਕਿ ਜੋ ਮੇਰੇ ਨਾਲ ਤੁਸੀਂ ਜੁੜੇ ਹੋਏ ਹੋ, ਤੁਸੀਂ ਆਪਣਾ ਮੇਰੇ ਨਾਲ ਸਾਂਝਾ ਕਰੋ, ਮੈਂ ਤੁਹਾਡੇ ਨਾਲ ਕਰਦੀ ਹਾਂ। ਮੈਂ ਤਾਂ ਵੀਡੀਓ ਦੇ ਵਿੱਚ ਕਰਦੀ ਹੀ ਹਾਂ, ਤੁਸੀਂ ਵੀ ਕਰਦੇ ਹੋ ਬਾਈ ਕਮੈਂਟ। ਤੁਸੀਂ ਨੈਗੇਟਿਵ ਹੈ, ਪੋਜ਼ਿਟਿਵ ਹੈ, ਕੁਝ ਵੀ ਹੈ, ਤੁਸੀਂ ਸਾਨੂੰ ਦੱਸੋ ਤਾਂ ਜੋ ਅਸੀਂ ਸਮਝੀਏ। ਹੁਣ ਕਈ ਮੈਡਮਾਂ ਨੇ ਕਮੈਂਟ ਕਰੇ ਹੋਏ ਸੀ, ਕੱਲ੍ਹ ਮੈਂ ਰਾਤ ਪੜ੍ਹ ਰਹੀ ਸੀ ਕਿ ਪਾਰਟੀ ਵੇਅਰ ਲੈ ਕੇ ਆਓ, ਹਨਾ, ਤੇ ਕਾਟਨ ਦੇ ਵਿੱਚ ਲੈ ਕੇ ਆਓ। ਅਸੀਂ ਸਾਰੀ ਚੀਜ਼ਾਂ ਦੇਖ ਕੇ ਉਸੇ ਹਿਸਾਬ ਨਾਲ ਕਰਿਆ ਆ। ਤੇ ਮਹਾਰਾਣੀ ਜਿੰਦਾ ਵਾਸਤੇ ਵੀ ਬਹੁਤ ਅੱਛੀ ਅੱਛੀ ਰਾਏ ਦਿੱਤੀ ਆ ਕਿ ਤੁਸੀਂ ਰਸਟ ਸਟਿਚ ਕਰਵਾਓ, ਤਾਂ ਆਪਾਂ ਜ਼ਰੂਰ ਉਸੇ ਤਰ੍ਹਾਂ ਕਰਵਾਵਾਂਗੇ। ਤੇ ਜੇ ਜੇ ਤੁਸੀਂ ਨਾ ਜਿੱਦਾਂ ਲੱਕੀ ਡਰਾਅ ਕੱਢਿਆ ਆਪਾਂ ਨੇ, ਹਨਾ, ਤੁਹਾਨੂੰ ਪੰਜ ਸੌ ਰੁਪਏ ਵਾਲਾ ਸੂਟ ਨਹੀਂ ਲੈਣਾ, ਤੁਸੀਂ ਕੋਈ ਵੀ ਆਪਣੀ ਵੀਡੀਓ ਦੇ ਵਿੱਚੋਂ ਸੂਟ ਪਸੰਦ ਕਰ ਸਕਦੇ ਹੋ। ਤੁਹਾਡਾ ਪੰਜ ਸੌ ਰੁਪਏ ਆਪਣੇ ਕੋਲ ਸੇਵ ਆ, ਤੁਸੀਂ ਉਹਦੇ ਵਿੱਚੋਂ ਲੈਸ ਕਰਵਾ ਸਕਦੇ ਹੋ, ਕੋਈ ਅੱਠ ਸੌ, ਨੌ ਸੌ, ਹਜ਼ਾਰ, ਬਾਰਾਂ ਸੌ, ਜਿੰਨੇ ਦਾ ਵੀ ਤੁਹਾਨੂੰ ਪਸੰਦ ਆਉਂਦਾ ਹੈ, ਪੰਜ ਸੌ ਰੁਪਏ ਆਪਾਂ ਉਹਦੇ ਵਿੱਚੋਂ ਲੈਸ ਕਰ ਦਿੰਦੇ ਆ। ਉਹਦਾ ਪਲੱਸ ਪੁਆਇੰਟ ਕੀ ਹੁੰਦਾ, ਤੁਹਾਨੂੰ ਤੁਹਾਡੇ ਪਸੰਦ ਦੀ ਚੀਜ਼ ਮਿਲ ਜਾਂਦੀ ਹੈ ਤੇ ਡਿਸਕਾਊਂਟ ਵੀ, ਠੀਕ ਹੈ। ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.